ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਚੀਦਾ, ਚੀਦਾ ਪਿੰਡ ਮੋਗੇ ਜ਼ਿਲ੍ਹੇ ਦਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਇਹਦੇ ਨਾਲ ਜਿਹੜੇ ਪਿੰਡ ਇੱਕ ਪਾਸੇ ਠੱਠੀ ਭਾਈ ਹੈ ਤੇ ਦੂਜੇ ਪਾਸੇ ਸੁਖਾਨੰਦ ਹੈ। ਸੋ ਇਹ ਠੱਠੀ ਭਾਈ ਤੇ ਸੁਖਾਨੰਦ ਦੇ ਸੰਨ ਦੇ ਵਿੱਚ ਆਉਂਦਾ ਪਿੰਡ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਵੱਛੀਆਂ ਤੇ ਗਾਵਾਂ ਇਹ ਪਸ਼ੂ ਰੂਟੀਨ 'ਚ ਵਿਕਰੀ ਵਾਲੇ ਆਉਂਦੇ ਰਹਿੰਦੇ ਆ। ਅੱਜ ਵੀ ਬਹੁਤ ਸਾਰੇ ਨਗ ਇਸ ਘਰ ਦੇ ਵਿੱਚ ਹੈਗੇ ਆ। ਤੁਸੀਂ ਕੈਮਰੇ ਦੇ ਵਿੱਚ ਦੇਖੋਗੇ ਦੂਰ ਤੱਕ ਜਿਹੜਾ ਤੁਹਾਨੂੰ ਦਿਸਣਗੀਆਂ ਵੀ ਬਹੁਤ ਸਾਰੀਆਂ ਵਹਿੜਾਂ ਖੜੀਆਂ, ਕੁਝ ਗਾਵਾਂ ਤੋਕੜ ਗੱਭਣ ਵੀ ਵਿੱਚ ਦਿਸਦੀਆਂ। ਸੋ ਇਹ ਨਗ ਇੱਥੇ ਵਿਕਰੀ ਵਾਲੇ ਆ। ਬੇਨਤੀ ਹੈ ਵੀ ਜਿਹੜਾ ਵੀ ਪਸ਼ੂ ਤੁਸੀਂ ਖਰੀਦਣਾ ਚਾਹੁੰਦੇ ਆ, ਭਾਵੇਂ ਉਹ ਸਸਤਾ ਹੈ ਭਾਵੇਂ ਉਹ ਜ਼ਿਆਦਾ ਕੀਮਤ ਦਾ ਹੈ, ਤਾਂ ਤੁਸੀਂ ਤਸੱਲੀ ਆਪ ਕਰਨੀ ਹੈ। ਨੰਬਰ ਜਿਹੜਾ ਉਹ ਸਕਰੀਨ ਉੱਤੇ ਵੀਰ ਦਾ ਚੱਲਦਾ ਰਹਿਣਾ। ਸ਼ੁਰੂਆਤ ਕਰਾਂਗੇ ਇੱਕ ਸਾਹੀਵਾਲ ਚ ਪੈਂਦੀ ਗਾਂ ਜਿਹੜੀ ਸੂਣ ਦੀਆਂ ਤਿਆਰੀਆਂ 'ਚ, ਇੱਥੋਂ ਕੁਛ ਕੁ ਨਗ ਤੋਰਾਂਗੇ, ਬਾਕੀ ਨਗ ਖੜੇ ਦਿਖਾ ਦੇਣੇ ਆ। ਸੋ 7-8 ਨਗ ਤੋਰ ਕੇ ਵੀ ਦਿਖਾ ਦਿਆਂਗੇ ਤੁਹਾਨੂੰ। ਮਿਲਦੇ ਆ ਬਾਈ ਨੂੰ। ਬਾਈ ਸਤਿ ਸ਼੍ਰੀ ਅਕਾਲ, ਨਾਮ ਦੱਸ ਦਿਓ ਆਪਣਾ।
ਸਤਿ ਸ਼੍ਰੀ ਅਕਾਲ ਬਾਈ ਜੀ। ਦੇਵੀ ਲਾਲ ਖਾਨ ਜੀ।
ਦੇਵੀ ਲਾਲ ਬਾਈ, ਅੱਜ ਆਪਾਂ ਦਿਖਾ ਰਹੇ ਹਾਂ ਕੁਛ ਗਾਵਾਂ ਤੇ ਕੁਛ ਵੱਛੀਆਂ।
ਹਾਂਜੀ, ਬੱਚੀਆਂ 7 ਬੱਚੀਆਂ ਗੱਭਣਾਂ ਜੀ ਤੇ 6-7 ਬੱਚੀਆਂ ਨਾਨ ਪ੍ਰੈਗਨੈਂਟ ਨੇ।
ਵੱਛੀਆਂ ਗੱਭਣ ਵੀ ਹੈ ਆਪਣੇ ਕੋਲ? 7, ਠੀਕ ਹੈ, 7 ਵੱਛੀਆਂ ਗੱਭਣ ਵੀ ਹੈ ਤੇ 6-7 ਨਾਨ ਪ੍ਰੈਗਨੈਂਟ ਹੈ ਤੇ ਗਾਵਾਂ ਵੀ ਨਾਲ ਹੈ, ਹਨਾ।
ਹਾਂਜੀ ਹਾਂਜੀ ਹਾਂਜੀ, ਗਾਵਾਂ ਵੀ ਹੈ।
ਜਿਹੜੀ ਪਹਿਲੇ ਨੰਬਰ ਤੇ ਸਾਹੀਵਾਲ ਚ ਪੈਂਦੀ ਵੈੜ ਆ ਬਾਈ, ਕਿੰਨਵਾਂ ਸੂਆ?
ਜਿਸ ਜੀ 10 ਦਿਨ ਬਾਕੀ ਹੈ ਸੂਣ ਚ ਜੀ।
10 ਦਿਨ ਬਾਕੀ, ਸੂਆ ਦੂਜਾ।
ਪਹਿਲਾਂ 23-24 ਲੀਟਰ ਦਾ ਰਿਕਾਰਡ ਆ ਬੈਠ ਦਾ ਜੀ।
ਕੀ ਰੇਟ ਰਹੂਗਾ ਬਾਈ ਇਹਦਾ?
ਰੇਟ ਇਹਦਾ ਜੀ 82,000 ਰੁਪਏ।
82,000।
ਹਾਂਜੀ, ਬਹੁਤ ਚੰਗੀ ਵਜਨ ਢਾਂਚੇ ਵਾਲੀ, ਕੱਦ ਕਾਠ ਵਾਲੀ ਹੈ ਜੀ।
ਖੋਲੀਏ ਬਾਈ ਨੂੰ। ਸਹੀ ਹੈ।
ਰਾਜੂ
ਸੋ ਦੋਸਤੋ ਦੇਖ ਸਕਦੇ ਹੋ ਤੁਸੀਂ ਸੋਹਣੇ ਢਾਂਚੇ ਦੀ ਇਹ ਗਾਂ, 82,000 ਰੇਟ ਹੈ ਤੇ ਦਿਨ ਲੈਂਦੀ ਹੈ 10 ਹਜੇ ਸੂਣ ਦੇ ਵਿੱਚ।
ਕੇ
ਉਹ ਠੀਕ ਹੈ, ਚੰਗਾ ਦੁੱਧ ਬਾਈ ਕਹਿੰਦਾ ਪਹਿਲਾਂ ਨੇ ਦਿੱਤਾ।
23-24 ਲੀਟਰ ਰਿਕਾਰਡ ਆ ਪਹਿਲਾਂ ਦਾ ਬਾਈ ਜੀ।
ਥੋੜਾ ਕ੍ਰਾਸ ਅੰਗ ਵੈੜ ਹੈ ਦੁੱਧ, ਕਿਉਂਕਿ HF ਦੇ ਨਾਲ ਇਦਾਂ ਲੱਗਦਾ ਜਿਵੇਂ ਸਾਹੀਵਾਲ ਕ੍ਰਾਸ ਹੁੰਦੀ ਹੈ।
ਹਾਂਜੀ ਹਾਂ, ਕੱਦ ਕਾਠ ਵਾਲੀ।
ਉਹ ਬਾਕੀ ਢਾਂਚਾ ਸੋਹਣਾ। ਬੰਦ ਬਾਈ ਲੈ ਚੱਲ।
ਬੰਦ ਰਾਜੂ।
ਸੋ ਹਵਾਨਾ ਤੁਸੀਂ ਇਹਦਾ ਦੇਖ ਲਓ ਦੋਸਤੋ, ਅਗਲੇ ਪਾਸੇ ਨੂੰ ਵੀ ਚੰਗਾ ਦਿਸਦਾ। ਸੋ ਦੋਸਤੋ ਥਣ ਵੀ ਚੰਗਾ ਦਿਸਦਾ। ਇਹ ਹੁਣ ਹੀ ਉਤਰੀ ਹੈ ਗੱਡੀ ਤੋਂ, ਬਾਈ ਨੇ ਤਾਰੀ ਹੈ, ਉਹਦੇ ਕਰਕੇ ਥੋੜਾ ਉੱਪਰਾ ਥਾਂ ਪਸ਼ੂ ਮੰਨ ਜਾਂਦਾ, ਹਜੇ ਐਡਜਸਟ ਕਰੂਗੀ ਇਸ ਘਰ ਨੂੰ। ਸੋ ਥਣ ਹੱਥੀ ਚਵਾਈ ਵਾਲਾ। ਬਾਈ ਜਿਹੜੀ ਦੂਜੀ ਵੈੜ ਬਾਈ ਅੱਗੇ ਖੋਲ ਰਿਹਾ,
ਇਹ ਪਹਿਲਾਂ ਦਾ ਜਗਜੀਤ ਬਾਈ, ਇਹ 15 ਦਿਨ ਬਾਕੀ ਹੈ ਇੱਧਰ।
15 ਦਿਨ ਬਾਕੀ, ਸੂਆ ਪਹਿਲਾ।
ਹਾਂਜੀ,
ਠੀਕ ਹੈ, ਕੀ ਰੇਟ ਰਹਿਣਾ ਇਹਦਾ ਬਾਈ?
ਰੇਟ ਉਹਦੇ 65,000 ਰੁਪਏ।
ਠੀਕ ਹੈ, ਸੋ ਦੋਸਤੋ ਸੂਆ ਪਹਿਲਾ।
ਬਹੁਤ ਜ਼ਿਆਦਾ ਬਰੀਡ ਵਾਲੀ ਹੈ, ਦੁੱਧ 20-22 ਲੀਟਰ ਆਰਾਮ ਨਾਲ ਪਾਊਗੀ ਪਹਿਲਾਂ।
ਓਕੇ, 65,000 ਰੇਟ ਤੇ ਦੋ ਦੰਦ ਮੂੰਹ ਦੇ ਵਿੱਚ।
ਹਾਂਜੀ, ਹਜੇ ਦੋ ਦੰਦ ਹੀ ਹੈ ਮੂੰਹ ਜੀ।
ਹਜੇ 15 ਦਿਨਾਂ ਦੀ ਇਹ ਕੱਚੀ ਹੈ, ਤੁਸੀਂ ਇਹਦਾ ਢਾਂਚਾ ਦੇਖ ਸਕਦੇ ਹੋ। ਇਹਦਾ ਰੇਟ 65,000 ਰੁਪਏ ਹੈ।
ਬੰਦ ਬਈ, ਲੈ ਚੱਲ। ਉਹਦਾ ਢਾਂਚਾ ਦੇਖ ਸਕਦੇ ਹੋ। ਹਾਂ ਬਈ, ਜਿਹੜੀ 3 ਨੰਬਰ ਤੇ ਵੈੜ ਹੈ,
ਇਹ ਖੀਰੀ ਹੈ ਬੱਚੀ ਬਾਈ।
ਖੀਰੀ ਗੱਭਣ ਕਿੰਨੇ ਚਿਰ ਦੀ ਹੈ?
ਹਾਂਜੀ, ਖੱਬਣ ਢਾਈਆਂ ਮਹੀਨੇ ਚੈੱਕ ਪਾਸ ਆ ਜੀ।
ਠੀਕ ਹੈ, ਕਰਵਾ ਸਕਦਾ ਚੈੱਕ ਜਿਹਨੇ ਕੀ ਰੇਟ 'ਚ ਦੇ ਦਿਆਂਗੇ ਬਈ?
ਹਾਂ ਹਾਂ, ਚੈੱਕ ਜੋ ਮਰਜ਼ੀ ਕਰਵਾ ਸਕਦੇ। ਰੇਟ ਇਹਦਾ 45 ਦੀ ਦੇ ਦਾਂਗੇ। ਹਾਂ ਜੀ, ਮੁੱਲ 55 ਕਰਾ ਲਓ, 60 ਕਰਾ ਲਓ।
ਠੀਕ ਹੈ।
ਹਾਂਜੀ,
ਸੋ ਦੋਸਤੋ, 2.5 ਮਹੀਨਿਆਂ ਦੀ ਗੱਭਣ ਚੈੱਕ ਪਾਸ ਹੈ, 45,000 ਰੇਟ ਹੈ। ਜਿਹੜਾ ਵੀਰ ਲਿਜਾਣੀ ਚਾਹੁੰਦਾ, ਬਾਈ ਕਹਿੰਦਾ ਵੀ ਚੈੱਕ ਇੱਥੋਂ ਕਰਵਾ ਸਕਦੇ ਹੋ। ਵੀਡੀਓ ਦੇ ਵਿੱਚ ਦੰਦ ਅਸੀਂ ਨਹੀਂ ਦੇਖ ਰਹੇ, ਤਾਂ ਦੰਦ ਜਿਹੜਾ ਵੀਰ ਆਊਗਾ ਉਹ ਦੇਖ ਲਓ।
ਖੀਰੀ ਹੈ ਜੀ, ਆਪਾਂ ਜਿਹੜੇ ਕਹਿੰਦੇ ਓਡੀ ਗੱਲ ਨਹੀਂ ਹੋਊਗੀ, 100% ਦਾ ਝੂਠ ਨਾ ਹੋਊਗਾ ਜੀ।
ਓਕੇ, ਠੀਕ ਹੈ। ਸੋ ਜਿਹੜੀ ਇਹਨੂੰ ਬਾਈ ਕਹਿੰਦਾ ਵੀ ਖੀਰੀ ਕਵਾਂਗੇ, ਉਹ ਖੀਰੀ ਨਿਕਲੂਗੀ।
ਹਾਂਜੀ,
ਬਹੁਤ ਵੱਡੇ ਕੱਦ ਕਾਠ ਦੀ ਗਾਂ ਬਣਨੀ ਹੈ, ਵੇਲ ਵੀ ਫੁੱਲ ਲੰਬੀ ਰਹਿਣੀ ਹੈ ਇਹਦੀ। 45,000 ਰੇਟ ਤੇ 2.5 ਮਹੀਨਿਆਂ ਦੀ ਗੱਭਣ। ਬੰਦ ਬਾਈ। ਸੋ 2.5 ਮਹੀਨਿਆਂ ਦੀ ਚੈੱਕ ਪਾਸ ਹੈ, ਰੁੱਤ ਚ ਸੂਣਾ ਦੱਸੋ ਇਹਨੇ ਕਰਮ ਵਾਲੀ ਨੇ, ਕਿਉਂਕਿ 2.5 ਮਹੀਨਿਆਂ ਦੀ ਗੱਭਣ ਆ ਤਾਂ 6.5 ਮਹੀਨੇ ਪਏ ਆ ਤੇ ਉਦੋਂ ਮਹੀਨਾ ਜਿਹੜਾ ਉਹ 10ਵਾਂ ਆ ਜਾਣਾ। ਇਹਦੋਂ ਅੱਗੇ ਵੱਛੀ ਬਾਈ ਇੱਕ ਹੋਰ ਖੋਲ ਲਿਆ ਬਾਈ, ਇਹਦੀ ਕੀ ਡਿਟੇਲ ਆ ਨਾਲ ਹੀ ਦੱਸੀ ਜਾਓ ਜਿਹੜੀ ਤੋਰ।
ਇਹ ਖੀਰੀ ਹੈ ਬੱਚੀ, ਸਨੋਮੈਨ ਦੀ ਹੈ।
ਠੀਕ ਹੈ,
ਤੇ ਸੀਮਨ ਲੱਗ ਚੁੱਕਾ ਜੀ, 10-12 ਦਿਨ ਹੋ ਗਏ ਜੀ। ਹਾਂ, ਪਹਿਲੀ ਵਾਰ ਹੀਟ ਚ ਆਈ ਸੀਗੀ।
10-12 ਦਿਨ ਹੋ ਗਏ ਇਹ ਆਈ ਹੋਈ ਨੂੰ ਤੇ ਖੀਰੀ ਵੱਛੀ ਹੈ।
ਬਹੁਤ ਚੰਗੇ ਰਿਕਾਰਡ ਵਾਲੀ ਹੈ ਜੀ। ਬਾਕੀ ਖੀਰੀ ਮੂੰਹ, ਬਾਕੀ ਬਰੀਡ ਬਰੂਡ ਬਹੁਤ ਚੰਗੀ, ਕੱਦ ਕਾਠ ਬੱਚੀ ਦਾ ਬਹੁਤ ਚੰਗਾ ਜੀ, ਬਹੁਤ ਚੰਗੀ ਜਾਤ ਹੈ ਜੀ ਬੱਚੀ।
ਠੀਕ ਹੈ। ਸੋ ਜਾਤ ਬਰੀਡ ਚੰਗੀ ਹੈ, ਤੁਸੀਂ ਇਹਦਾ ਢਾਂਚਾ ਦੇਖ ਸਕਦੇ ਹੋ, ਹਾਈਟ ਲੈਂਥ ਦੇਖ ਸਕਦੇ ਹੋ। ਲੈ ਚੱਲ ਬਾਈ।
ਪਰਲੀ ਬੱਚੀ ਖੋਲ ਲਾ ਜੀ,
ਇਹਦੋਂ ਅੱਗੇ ਇੱਕ ਹੋਰ ਵੱਛੀ ਬਾਈ ਖੋਲੂਗਾ।
ਉਹ ਵੀ ਖੀਰੀ ਹੈ ਬੱਚੀ, ਚਿੱਟੀ ਬੱਚੀ ਬਾਈ।
ਠੀਕ ਹੈ, ਗੱਭਣ ਤਾਂ ਨਹੀਂ ਹੋਈ ਹੈ?
ਨਹੀਂ, 11 ਮਹੀਨੇ ਨੇ ਤਾਂ ਹੀਟ ਚ ਆਊਗੀ ਬੱਚੀ।
ਅੱਛਾ, ਇਹਨਾਂ ਦਾ ਰੇਟ ਆਪਾਂ ਨੂੰ ਬੋਲਿਆ ਮੇਰੇ ਖਿਆਲ 'ਚ ਬਾਈ,
ਇਹ ਰੇਟ ਮੌਕੇ ਤੇ ਕਰ ਦਾਂਗੇ ਜੀ।
ਇਹਦਾ ਮੌਕੇ ਤੇ ਹੋ ਜੂ।
ਹਾਂਜੀ ਹਾਂਜੀ,
ਤੇ ਜਿਹੜੀ ਇਹ ਵੱਛੀ ਹੁਣ ਬਾਈ ਤੋਰ ਰਿਹਾ,
ਇਹਦਾ 42,000 ਰੁਪਏ ਮੁੱਲ ਹੈ ਜੀ। ਬੱਚੀ ਖੀਰੀ ਹੈ ਜੀ, ਮਤਲਬ 11-12 ਮਹੀਨੇ ਦੀ, ਬਹੁਤ ਚੰਗੀ ਜਾਤ ਕੁਆਲਿਟੀ ਵਾਲੀ ਹੈ ਜੀ।
ਠੀਕ ਹੈ, ਵੱਛੀ ਖੀਰੀ ਹੈ ਦੋਸਤੋ, ਬਾਈ ਕਹਿੰਦਾ ਤੇ 42,000 ਇਹਦਾ ਰੇਟ ਹੈ।
ਬਾਕੀ ਚੰਗੇ ਸੀਮਨ ਦੀ ਹੈ ਜੀ, ਖੀਰੀ ਦੁੱਧ ਦੰਦ ਬੱਚਾ ਹੀ ਹੈ ਜੀ।
ਠੀਕ ਹੈ, ਢਾਂਚਾ ਪੂਰਾ ਨਰੋਆ ਦਿਸਦਾ ਹੈ। ਬਾ ਮੋੜ ਲਾ ਬਾਈ। ਵਾਈਟ ਰੰਗ ਦੇ ਵਿੱਚ ਦੋਸਤੋ 42,000 ਇਹਦਾ ਰੇਟ ਹੈ, ਵੱਛੀ ਖੀਰੀ ਹੈ ਦੰਦੋ।
ਆਹ ਬੈੜ
ਇਹਦੀ ਕੀ ਡਿਟੇਲ?
ਆਹ ਕ੍ਰੋਸ ਹੈ ਜੀ, ਦੋ ਦੰਦ ਦਾ, 4 ਮਹੀਨੇ ਗੱਭਣ।
ਠੀਕ ਹੈ,
ਬਾਕੀ ਗਰਮੀ ਸਹਿਣ ਕਰਨ ਲਈ ਕੋਈ ਪਸ਼ੂ ਲੈਣ ਵਾਲਾ ਹੋਵੇ।
ਓਕੇ। ਦੋਸਤੋ ਬਰੀਡ ਕ੍ਰਾਸ, 4 ਦੰਦ ਹੈ,
4 ਮੰਥ ਪਰ ਦੋ ਦੰਦ ਹੈ ਜੀ।
2 ਦੰਦ, 4 ਮਹੀਨਿਆਂ ਦੀ ਗੱਭਣ।
ਹਾਂਜੀ, 4 ਮਹੀਨੇ ਗੱਭਣ।
ਓਕੇ, 2 ਦੰਦ ਆ ਤੇ 4 ਮਹੀਨਿਆਂ ਦੀ ਗੱਭਣ ਹੈ ਦੋਸਤੋ।
ਕੱਦ ਕਾਠ ਵਜਨ ਬਹੁਤ ਹੈ ਜੀ, ਨਿੱਗਰ ਨੁੱਗਰ ਬਹੁਤ।
ਨਰੋਈ ਪੂਰੀ ਹੈ, ਬਾਕੀ ਢਾਂਚਾ ਤੁਹਾਡੇ ਸਾਹਮਣੇ। ਸੋ 4 ਮਹੀਨਿਆਂ ਦੀ ਗੱਭਣ ਚੈੱਕ ਪਾਸ।
ਆਹ ਤੋਰ ਤੇ 5 ਮਹੀਨੇ ਕੇ ਬਾਅਦ
ਫਿਰ ਤੋਂ ਬਾਅਦ ਚੈੱਕ ਹੋਰ ਵੱਛੀ ਗੱਭਣ ਤੁਹਾਨੂੰ ਤੋਰ ਕੇ ਦਿਖਾਉਣੇ ਆ। ਇਹਦਾ ਰੇਟ ਕੀ ਰਹਿਣਾ ਬਾਈ ਜਿਹੜੀ ਆਪਾਂ ਹੁਣ ਤੋਰ ਰਹੇ ਆ?
ਇਹਦਾ 50,000 ਰੁਪਏ ਮੁੱਲ ਹੈ।
50,000 ਮੁੱਲ।
ਹਾਂਜੀ,
ਠੀਕ ਹੈ, ਜਿਹੜੀ ਇੱਧਰ ਵੱਛੀ ਇੱਕ ਹੁਣ ਆਈ ਹੈ,
ਇਹ ਗੱਭਣ ਜੀ 5 ਮਹੀਨੇ ਦੀ, ਦੋ ਦੰਦ ਹੈ ਵੀ।
2 ਦੰਦ 5 ਮਹੀਨੇ ਦੀ ਗੱਭਣ।
ਆਹ ਵੀ ਤੋਰ ਤੇ
खेत के वाला घर के वाला लुधिया के
ਚੁੱਪ।
ਦੇਵੀ ਲਾਲ ਬਾਈ, ਇਹਦਾ ਕੀ ਰੇਟ ਰਹਿਣਾ ਵੱਛੀ ਦਾ?
ਜਗਜੀਤ ਬਾਈ, ਦੋ ਦੰਦ ਆ ਔਰ 5 ਮੰਥ ਦੀ ਪ੍ਰੈਗਨੈਂਟ ਹੈ ਜੀ।
ਠੀਕ ਹੈ, ਕੀ ਕੀਮਤ ਚ ਦੇ ਦਿਆਂਗੇ ਇਹ?
ਕੀਮਤ ਤੇ ਦੇ ਦਾਂਗੇ 45,000 ਦੀ।
ਠੀਕ ਹੈ, ਸੋ ਦੋਸਤੋ 15 ਬੰਦੇ ਬਾਈ।
ਥੋੜਾ ਗਰਮੀ ਕਰਕੇ ਰੇਟ ਘੱਟ ਹੈ ਜੀ, ਇਹੀ ਸਰਦੀ ਦਾ ਟਾਈਮ ਤਾਂ 55 60,000 ਦੀ ਵੈੜ ਸੀਗੀ।
ਸਹੀ ਹੈ।
ਪਿੱਛੇ 4 ਮਹੀਨੇ ਖਵਾਉਣਾ ਇਹਨੂੰ ਵੱਛੀ ਨੂੰ ਜੀ।
ਠੀਕ ਹੈ।
ਪੰਜਾਂ ਤੋਂ ਵੀ ਉੱਪਰ ਚੈੱਕ ਪਾਸ ਆ ਜੀ।
ਠੀਕ ਹੈ, ਸੋ ਦੋਸਤੋ ਹਵਾਨਾ ਬਣਾਉਂਦੀ ਹੁੰਦੀ ਹੈ। ਬੰਨ ਲਾ ਬਾਈ। ਸੋ ਦੋ ਦੰਦ ਵੱਛੀ, 5 ਮਹੀਨਿਆਂ ਤੋਂ ਉੱਤੇ ਗੱਭਣ, ਚੈੱਕ ਪਾਸ। ਇਹਦੇ ਅੱਗੇ ਇੱਕ ਖੀਰਾ ਬੱਚਾ ਤੁਹਾਨੂੰ ਦਿਖਾਉਂਦੇ ਆ ਦੋਸਤੋ, ਨਾਲ ਹੀ ਖੜੀ।
ਉਧਰ ਚੱਲੇ ਉਧਰ।
ਹਾਂਜੀ ਬਾਈ, ਇਹਦੀ ਕੀ ਡਿਟੇਲ ਹੈ ਜਿਹੜੀ ਹੁਣ ਤੋਰ ਰਹੇ?
ਇਹ ਖੀਰੀ ਹੈ ਵੱਛੀ, ਇੱਕ ਮਹੀਨਾ ਹੋ ਗਿਆ ਟੀਕਾ ਲੱਗੇ ਨੂੰ, ਸੀਮਨ ਲੱਗੇ ਨੂੰ।
ਠੀਕ ਹੈ, ਕੀ ਰੇਟ ਰਹਿਣਾ ਇਹਦਾ ਬਾਈ?
ਰੇਟ ਇਹਦਾ ਜੀ 42,000 ਰੁਪਏ।
ਠੀਕ ਹੈ।
ਬਾਕੀ ਸੈਕਸਡ ਸੀਮਨ ਲੱਗਿਆ ਵੱਛੀ ਦੇ।
ਦੋਸਤੋ 42,000 ਰੇਟ ਹੈ, ਇੱਕ ਮਹੀਨਾ ਹੋਇਆ ਇਹ ਆਈ ਹੋਈ ਨੂੰ।
ਤੇ ਮੂੰਹੋਂ ਖੀਰੀ ਹੈ ਜੀ, ਅਣਦੰਦ ਬੱਚਾ ਹੀ ਹੈ।
ਲਿਆ ਬਾਈ। ਢਾਂਚਾ ਤੁਸੀਂ ਇਹਦਾ ਦੇਖ ਸਕਦੇ ਹੋ, ਇਹਦਾ ਰੇਟ 42,000।
ਉਹ ਤੋਰ ਦਈਏ ਪਹਿਲੇ ਨੰਬਰ ਵਾਲੀ।
ਹਾਂ ਬਾਈ। ਬਾਈ ਇਹਦੀ ਕੀ ਡਿਟੇਲ ਹੈ ਜਿਹੜੀ ਉਹ ਵੱਛੀ ਤੋਰ ਰਹੇ ਆਪਾਂ?
ਇਹ ਦੂਜੇ ਸੂਏ ਸੂ ਚੁੱਕੀ ਦਵਾਈ ਉਹਦੀ।
ਕਿੰਨੇ ਚਿਰ ਦੀ ਗੱਭਣ ਹੈ ਬਾਈ?
ਇਹ 5 ਮਹੀਨੇ ਕੰਪਲੀਟ ਹੋਣ ਵਾਲੀ।
ਠੀਕ ਹੈ, ਇਹਦਾ ਰੇਟ ਕੀ ਰਹਿਣਾ ਦੇਵੀ ਲਾਲ ਬਾਈ?
ਇਹਦਾ 50,000 ਰੁਪਏ ਬਾਈ।
50,000 ਰੇਟ, 5 ਮਹੀਨੇ।
ਦੁੱਧ 17-18 ਲੀਟਰ ਦਿੱਤਾ ਪਹਿਲੇ।
ਠੀਕ ਹੈ।
ਇਹ ਥੋੜੀ ਉਹੋ ਜਿਹੇ ਘਰੋਂ ਆਈ ਹੈ, ਬੰਦੇ ਨੇ ਸੰਭਾਈ ਨਹੀਂ ਹੋਈ ਸੀਗੀ ਤਾਂ ਕਰਕੇ।
ਠੀਕ ਹੈ। ਅੱਛਾ, ਜਿਹੜੀ ਆਪਾਂ ਰੇਟ ਬੋਲ ਰਹੇ ਆ ਇਹ ਫਿਕਸ ਤਾਂ ਨਹੀਂ ਹੈ?
ਨਹੀਂ, ਫਿਕਸ ਕੋਈ ਇਹਦਾ ਨਹੀਂ ਹੈ ਜੀ।
ਓਕੇ, ਸੋ ਦੋਸਤੋ ਰੇਟ ਇਹ ਫਿਕਸ ਨਹੀਂ ਗੇ, ਤੁਸੀਂ ਆ ਕੇ ਪਸ਼ੂ ਪਸੰਦ ਕਰੋ।
ਹਾਂਜੀ
ਜੇ ਕੋਈ ਵੀਰ ਦੋ ਇਕੱਠੇ ਖਰੀਦਦਾ ਉਸ ਹਿਸਾਬ ਤੇ ਰੇਟ ਹੋ ਜਾਂਦਾ ਉਹਨਾਂ, ਮਤਲਬ ਮਾਨਤਾਨ ਹੋਊਗਾ। ਤੇ ਪੁਰਾਣਾ ਹੀ ਵਪਾਰ ਹੈ ਇਹਨਾਂ ਦਾ, ਗਾਹਕ ਜਿਹੜਾ ਆਊਗਾ ਆਸ ਇਹੀ ਹੈ ਵੀ ਉਹ ਕੋਈ ਨਾ ਕੋਈ ਨਗ ਲੈ ਕੇ ਜ਼ਰੂਰ ਜਾਊਗਾ। ਇਹ ਤੋਂ ਅੱਗੇ ਕੁਛ ਖੜੀਆਂ ਹੀ ਵਿਖਾ ਦਿੰਦੇ ਬਾਈ ਵੱਛੀਆਂ, ਡਿਟੇਲ ਦੱਸ ਦਿਓ ਜੇ।
ਹਾਂਜੀ ਹਾਂਜੀ। ਜਿਵੇਂ ਜਗਜੀਤ ਬਾਈ, ਆ ਵੀ ਖੀਰਾ ਬੱਚਾ ਹੀ ਹੈ ਜੀ।
ਠੀਕ ਹੈ, ਇਹਦੇ ਨਾਲ
ਹਾਂਜੀ। ਆਹ ਵੱਛੀ ਪ੍ਰੈਗਨੈਂਟ ਹੈ, 3 ਮਹੀਨੇ, ਦੋ ਦੰਦ।
ਦੋ ਦੰਦ, 3 ਮਹੀਨੇ ਦੀ ਪ੍ਰੈਗਨੈਂਟ।
ਹਾਂ, ਆਹ ਵੱਛੀਆਂ ਤਿੰਨਾਂ ਦੇ ਪੂਰੀ ਜਾਤ ਕੁਆਲਿਟੀ ਵਾਲੀਆਂ।
ਠੀਕ ਹੈ।
ਇਹਨਾਂ ਤਿੰਨਾਂ ਦੋਵੇਂ ਸੀਮਨ ਲੱਗ ਚੁੱਕੇ, ਖੀਰੀਆਂ ਵੱਛੀਆਂ ਤਿੰਨੇ।
ਠੀਕ ਹੈ, ਦੋਵਾਂ ਦੇ ਇਹਨਾਂ ਦੀ AI ਹੋ ਗਈ ਹੈ।
ਆਹ ਬੱਚਾ ਹੀ ਹੈ ਜੀ, ਇਹ ਵੀ ਹੁਣ AI ਚ ਮਤਲਬ ਹੀਟ ਚ ਵੱਛੀ ਅੱਜ।
ਠੀਕ ਹੈ, ਇਹ ਤੋਂ ਅੱਗੇ ਇਹ ਵੀ ਗੱਭਣ ਹੈ ਜਾਂ ਇਹ?
ਹਾਂਜੀ। ਆਹ ਵੀ ਸੀਮਨ ਲੱਗਿਆ ਵੱਛੀ ਦਾ ਜੀ।
ਓਕੇ, ਠੀਕ ਹੈ।
ਹਾਂਜੀ।
ਅੱਛਾ ਬਈ, ਉਧਰ ਇੱਕ ਵੱਛੀ ਖੜੀ ਸੀਗੀ, ਮੈਂ ਤੋਰਨ ਬਾਰੇ ਕਿਹਾ ਸੀ, 2 ਨੰਬਰ ਦੇ ਉੱਤੇ। ਇਹ ਵੱਛੀ ਦੀ ਕੀ ਡਿਟੇਲ ਹੈ ਬਾਈ ਜਿਹੜੀ ਇਹ?
ਇਹ ਵੱਛੀ ਖੀਰੀ ਹੈ ਜਗਜੀਤ ਬਾਈ।
ਠੀਕ ਹੈ, ਕੀ ਰੇਟ ਰਹਿਣਾ ਇਹਦਾ?
ਹਾਂਜੀ। ਇਹਦਾ ਰੇਟ 35,000 ਰੁਪਏ ਜੀ।
ਤੋਰ ਦਈਏ ਬਾਈ।
ਬਹੁਤ ਚੰਗੀ ਕੁਆਲਿਟੀ ਵਾਲੀ ਵੱਛੀ ਹੈ ਜੀ।
ਸਹੀ ਹੈ। ਸੋ ਦੋਸਤੋ ਚੰਗੇ ਢਾਂਚੇ ਦੀ ਹੈ, 35,000 ਇਹਦਾ ਰੇਟ ਹੈ, ਖੀਰੀ ਹੈ ਦੰਦੋਂ।
पिनकारी।
ਮੈਂ ਬੋਲੀ। ਸੋ ਢਾਂਚਾ ਦੇਖ ਸਕਦੇ ਹੋ ਤੁਸੀਂ ਇਹਦਾ ਵੀ, ਸੋਹਣੇ ਸਟਰਕਚਰ ਦੀ ਵੱਛੀ ਦੋਸਤੋ, ਦੰਦੋਂ ਖੀਰੀ ਹੈ।
35,000 ਇਹਦਾ ਰੇਟ ਹੈ। ਗੱਭਣ ਹੋਣ ਵਾਲੀ ਵੱਛੀ ਹੈ। ਕੁਛ ਹੋਰ ਦੋਸਤੋ ਵਹਿੜਾਂ ਜਿਹੜੀਆਂ ਉਹ ਵੀ ਇੱਥੇ ਬੈਠੀਆਂ, ਅਲੱਗ-ਅਲੱਗ ਕੀਮਤ ਦੇ ਪਸ਼ੂ ਹੁੰਦੇ ਆ, ਬਾਕੀ ਤੁਸੀਂ ਆ ਕੇ ਵੇਖੋ ਖਾਸ ਕਰਕੇ।
ਬਾਕੀ 10-15 ਪਸ਼ੂ ਜਗਜੀਤ ਬਾਈ ਬਾਹਰ ਖੜੇ, ਆਉਣ ਵਾਲੇ ਇੱਕ ਅੱਧੇ ਦਿਨ ਚ ਆ ਜਾਣਗੇ।
ਠੀਕ ਹੈ।
ਜਿਵੇਂ ਆਹ ਬੱਚਾ ਵੀ ਖੀਰਾ ਜੀ, ਕੋਈ ਛੋਟੇ ਬਜਟ ਲੈਣ ਵਾਲਾ ਵੀ।
ਕੀ ਭਾਅ ਦੇ ਦੇਣਗੇ?
ਇਹ ਬਲੈਕ ਜਰਸੀ, ਇਹ 16,000 ਦੀ ਦੇ ਦਾਂਗੇ ਜੀ।
ਓਕੇ, ਸੋ ਦੋਸਤੋ ਇਹ ਨਗ ਬਹੁਤ ਸਾਰੇ ਸੀਗੇ, ਵਿਕਾਊ ਆ, ਵਿਕਰੀ ਵਾਲੇ ਆ ਤੇ ਰੂਟੀਨ 'ਚ ਇੱਥੇ ਪਸ਼ੂ ਆਉਂਦੇ ਰਹਿੰਦੇ ਆ। ਤੁਸੀਂ ਵਿਜ਼ਿਟ ਕਰ ਸਕਦੇ ਹੋ। ਖਾਸ ਕਰਕੇ ਗੱਭਣ ਵੱਛੀਆਂ ਜਿਹੜੀਆਂ ਅੱਜ ਦੀ ਵੀਡੀਓ 'ਚ ਵੀ ਹੈ, ਤੁਸੀਂ ਚੈੱਕ ਪਾਸ ਕਰਵਾ ਸਕਦੇ ਹੋ ਇੱਥੇ। ਬਾਕੀ ਦੰਦਾਂ ਬਾਰੇ ਬਾਈ ਨੇ ਪਹਿਲਾਂ ਹੀ ਦੱਸਤਾ ਵੀ ਜੋ ਦੱਸਿਆ ਹੈ ਉਹ ਨਿਕਲੂਗਾ, ਤੁਸੀਂ ਆ ਕੇ ਦੰਦ ਦੇਖ ਸਕਦੇ ਹੋ, ਆਪਸ਼ਨ ਹੈ। ਤੇ ਬਾਕੀ ਤੁਸੀਂ ਪਾਸ ਜਿਹੜਾ ਉਹ ਪਸ਼ੂ ਚੈੱਕ ਪਾਸ ਵੀ ਕਰਾ ਸਕਦੇ ਹੋ। ਅੱਜ ਦੀ ਵੀਡੀਓ ਦੇ ਫਿਲਹਾਲ ਇਹ ਨਗ ਵਿਕਰੀ ਵਾਲੇ ਹੈ, ਰੂਟੀਨ 'ਚ ਪਸ਼ੂ ਆਉਂਦੇ ਆ। ਤੁਹਾਡਾ ਹਾੜੀ ਦਾ ਸੀਜ਼ਨ ਹੈ ਤਾਂ ਆਉਣ ਵਾਲੇ ਟਾਈਮ 'ਚ ਤੁਹਾਨੂੰ ਇੱਥੋਂ ਕਾਫੀ ਸਾਰੀਆਂ ਗਾਵਾਂ ਜਿਹੜੀਆਂ ਤੇ ਨਾਲ ਵੱਛੀਆਂ ਹੋਰ ਵੀ ਵੱਧ ਦਿਖਾਇਆ ਕਰਾਂਗੇ। ਧੰਨਵਾਦ।